ਸਾਰੇ ਆ ਜੋ ਕੋਈ ਆਗੇ ਸਾਰੇ ਆਗੇ ਸਾਰੇ ਆ ਥੱਲੇ ਕਰੋ ਜੀ ਮੋਬਾਈਲ ਦੇਖੋ ਇਹ ਪ੍ਰਾਇਮਾ ਫੈਸਾ ਕੇਸ ਬਿਲਕੁਲ ਕਲੀਅਰ ਲੱਗ ਰਿਹਾ ਹੈ ਇਹ ਆਦਮੀ ਜਿਹੜਾ ਸਵੇਰੇ ਜ਼ਖਮੀ ਹੋਇਆ ਸੀਗਾ ਜੀ ਸਾਰਾ ਇਹਨੂੰ ਇਹਦੀ ਇੱਕ ਤਾਂ ਹੁਣੇ ਡੈਥ ਹੋ ਗਈ ਆ ਔਰ ਜਿੰਨੇ ਵੀ ਅਸੀਂ ਪੁਰਾਣੇ ਕੇਸ ਰਿਗਾਰਡਿੰਗ ਬਲਾਸਟ ਅਸੀਂ ਇਨਵੈਸਟੀਗੇਟ ਕੀਤੇ ਆ ਉਹਨਾਂ ਦੀ ਇਨਵੈਸਟੀਗੇਸ਼ਨ ਚ ਇਹੀ ਆਉਂਦਾ ਸੀਗਾ ਇਹ ਜਿਹੜਾ ਕੋਈ ਬਲਾਸਟ ਵਾਲੀ ਚੀਜ਼ ਹੁੰਦੀ ਸੀ ਜਾਂ ਗਰਨੇਡ ਜਾਂ ਕੋਈ ਕੁਝ ਹੋਰ ਇਦਾਂ ਹੀ ਅਬੈਂਡਡ ਜਗ੍ਹਾ ਤੇ ਰੱਖ ਕੇ ਇਹ ਇੱਕ ਦੂਸਰੇ ਨੂੰ ਪਿਕਚਰ ਭੇਜ ਦਿੰਦੇ ਹੁੰਦੇ ਸੀ ਵੀ ਇੱਥੋਂ ਤੂੰ ਰੀਟਰੀਵ ਕਰ ਲੈ ਚੁੱਕ ਲੈ ਤੇ ਰੀਟਰੀਵ ਕਰਕੇ ਫਿਰ ਅੱਗੇ ਜੋ ਵੀ ਇਹਨਾਂ ਦਾ ਇਸ਼ੂ ਹੁੰਦਾ ਸੀ ਉਸ ਤਰੀਕੇ ਨਾਲ ਇਹ ਐਕਟ ਕਰਦੇ ਸੀ ਸੋ ਇਹ ਵੀ ਹੁਣ ਤੁਹਾਡੇ ਸਾਹਮਣੇ ਆ ਇੱਕ ਖੰਭਾ ਆ ਖੰਭਾ ਨਿਸ਼ਾਨੀ ਟਾਈਪ ਦਾ ਰੱਖਿਆ ਹੋਇਆ ਤੇ ਇੱਥੇ ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜੇ ਇੱਕ ਦੋ ਗੈਂਗ ਇਕੋ ਟੈਰਰਿਸਟ ਆਰਗੇਨਾਈਜੇਸ਼ਨ ਸਾਡੇ ਇਥੇ ਚਲਦੀਆਂ ਪਈਆਂ ਆ। ਪੀਕੇਆਈਆ ਜਾਂ ਹੋਰ ਹੈਗੇ ਆ। ਉਹਨਾਂ ਦਾ ਲਈ ਇਹਦਾ ਸੰਬੰਧ ਲੱਗਾ ਤੇ ਇਹ ਰਿਟਰੀਵ ਕਰਨ ਆਇਆ ਜਿਹੜੀ ਇਹ ਅ ਔਰ ਉਸ ਤੋਂ ਬਾਅਦ ਇਸ ਚੀਜ਼ ਨੂੰ ਬਲਾਸਟ ਹੋ ਗਿਆ। ਔਰ ਇਹਦੇ ਉਹ ਜੋ ਇਹਦੇ ਹੱਥ ਵੀ ਲੱਗਦੇ ਸੀ ਜਿੱਦਾਂ ਦਾ ਇਹ ਜ਼ਖਮੀ ਹੋਇਆ ਸੀ ਇਹਦੇ ਹੱਥਾਂ 'ਚ ਹੀ ਸੀ ਜਦੋਂ ਇਹ ਚੀਜ਼ ਇਹ ਬਲਾਸਟ ਹੋ ਗਈ। ਸੋ ਇਹਦਾ ਹੁਣ ਫਰਦਰ ਇਹਦੀ ਆਈਡੈਂਟੀਫਿਕੇਸ਼ਨ ਇਹੜੀ ਆਰਗੇਨਾਈਜੇਸ਼ਨ ਸੀ ਕੀ ਸੀਗਾ ਉਹਨ ਸਾਰਾ ਅਸੀਂ ਇਨਵੈਸਟੀਗੇਸ਼ਨ ਕਰਕੇ ਤਾਂ ਅੱਗੇ ਕਰਾਂਗੇ। ਪਹਿਲਾਂ ਪਛਾਣ ਹੋਈ ਹੈ ਸਰ ਉਸ ਵੇਖਤੀ ਨਹੀਂ ਕੋਈ। ਹਾਲੇ ਪਛਾਣ ਨਹੀਂ ਹੋਈ। ਐਫਐਐਲ ਟੀਮ ਆਈ ਹੋਈ ਆ। ਅਸੀਂ ਇਹਨੂੰ ਔਥੈਂਟਿਕ ਕਰ ਰਹੇ ਆ ਕਿ ਇਹ ਆਈਡੀ ਆ, ਗਰਨੇਟ ਆ ਉਹ ਸਾਰਾ ਐਫਐਐਲ ਦੀ ਰਿਪੋਰਟ ਤੋਂ ਬਾਅਦ ਹੋਊਗਾ ਜੀ। ਬਟ ਇਹ ਜਿੱਦਾਂ ਵੀ ਜਿੰਨੇ ਵੀ 100% ਕੇਸਿਸ ਅਸੀਂ ਇਨਵੈਸਟੀਗੇਟ ਕਰਦੇ ਆ। ਆਈ ਜਿਹੜਾ ਵੀ ਇਹ ਟੈਰਰਿਸ ਆਰਗੇਨਾਈਜੇਸ਼ਨ ਹੁੰਦੀ ਆ ਔਰ ਉਹ ਜਿਹੜੀस्फोटਕ ਨੁਮਾ ਚੀਜ਼ ਜਾਂ ਗਰਨੇਡ ਜਾਂ ਆਈਡੀ ਰੱਖ ਕੋਈ ਜਾਂਦਾ ਹੈ ਰੀਟਰੀਵ ਕਰਨ ਕੋਈ ਆਉਂਦਾ ਹੈ ਜੀ ਸੋ ਇਹਦਾ ਵੀ ਉਸ ਜਥੇਬੰਦੀ ਨਾਲ ਹੀ ਜਿਹੜੀ ਟੈਰਰ ਆਰਗੇਨਾਈਜੇਸ਼ਨ ਆ ਉਹਦਾ ਹੀ ਇਹਦਾ ਸਬੰਧ ਆ ਔਰ ਰੀਟਰੀਵ ਕਰਨ ਲੱਗੇ ਇਹ ਬਲਾਸਟ ਹੋ ਗਿਆ ਕਿੰਨੇ ਵਾਰ ਕਮਿਸ਼ਨ ਕੀ ਜੀ ਸੱਤੀ ਦੀ ਹੋ ਗਈ ਡੈਥ ਹੋ ਗਈ ਹੋਦੀ ਦੇਖੋ ਇਹ ਤਕਰੀਬਨ 9:30 10 ਵਜੇ ਦੇ ਵਿੱਚ ਵਿੱਚ ਸਰ ਪਤਾ ਲੱਗ ਰਿਹਾ ਕੋਈ ਕੁਝ ਮੁਲਾਜ਼ਮ ਦੇ ਘਰੇ ਅਮਲਾ ਕਰਨ ਲਈ ਆਇਆ ਸੀ ਇਹ ਦੇਖੋ ਮੈਂ ਤੁਹਾਨੂੰ ਹਾਲੇ ਕੁਝ ਨਹੀਂ ਦੱਸ ਸਕਦਾ ਜੀ ਇਹ ਬਕਾਇਦਾ ਸਾਰੀ ਇਨਵੈਸਟੀਗੇਸ਼ਨ ਦਾ ਹਿੱਸਾ ਆ ਪਰ ਹਾਲੇ ਤੱਕ ਜਿਹੜੀ ਚੀਜ਼ ਜੋ ਸਰਕਮਸਟੈਂਸ਼ੀਅਲ ਐਵਿਡੈਂਸਸ ਹੈਗੇ ਆ ਉਤੋਂ ਇਹ ਚੀਜ਼ ਬਿਲਕੁਲ ਕਲੀਅਰ ਆ ਕਿ ਇਹ ਬੰਦਾ ਅਤਵਾਦਿਕ ਸੰਗਠਨ ਦਾ ਹੀ ਮੈਂਬਰ ਆ ਜੀ ਔਰ ਇਹ ਵਿਸਫੋਟ ਨੂੰ ਇਹ ਇਥੋਂ ਰੀਟਰੀਵ ਕਰਕੇ ਅਗੇ ਉਸ ਦਾ ਕੀ ਇਹਨੇ ਕਰਨਾ ਸੀ ਕਿਉਂਕਿ ਸਾਨੂੰ ਇਹਦੇ ਆਪਣਾ eri ਤਲਾਸ਼ੀ ਜਰੀਏ ਜਰੀਏ ਪੈਂਟ ਚੋਂ ਸਾਨੂੰ ਕਾਫੀ ਕੁਝ ਚੰਗੇ ਕਲੂ ਮਿਲੇ ਆ ਜੀ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਬਰਾਮਤ ਹੋਇਆ ਮੋਕੇ ਤੋ ਮੈਂ ਮੈਂ ਹਾਲੇ ਤੱਕ ਉਹ ਨਹੀਂ ਦੱਸ ਸਕੂਗਾ ਏਰੀ ਏਰੀ ਪਰਸਨਲ ਏਰੀ ਜਿਹੜੀ ਪਾਕਟ ਚੋਂ ਵੀ ਸਾਨੂੰ ਕਾਫੀ ਕੁਝ ਮਿਲਿਆ ਹੈ ਜਿਹੜੇ ਇਸ ਚੀਜ਼ ਨੂੰ ਲਿੰਕ ਕਰਦੇ ਆ ਸੋ ਸਾਰੀ ਇਨਵੈਸਟਿਗੇਟ ਕਰਕੇ ਅਸੀਂ ਅੱਗੇ ਕਰਾਂਗੇ ਮੈਂ ਹਲੇ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਹਲੇ ਪਿੱਛੇ ਵੀ ਕੁੱਝ ਨੂੰ ਕਈ ਵਾਰ ਟਾਰਗੇਟ ਕੀਤਾ ਗਿਆ ਲੇਕਿਨ ਦੇਖੋ ਮੈਂ ਮੈਂ ਪੁਲਿਸ ਪੰਜਾਬ ਦੀ ਪੁਲਿਸ ਦਾ ਇੱਕ ਗੌਰਵਮਈ ਇਤਿਹਾਸ ਆ ਕੁਰਬਾਨੀਆਂ ਦਾ ਔਰ ਅਸੀਂ ਇਸ ਚੀਜ਼ ਤੋਂ ਕਦੇ ਨਹੀਂ ਡਰਦੇ ਅਸੀਂ ਹਮੇਸ਼ਾ ਸਾਡੇ ਪੰਜਾਬ ਦੀ ਸ਼ਾਂਤੀ ਲਈ ਦੇਸ਼ ਦੀ ਸ਼ਾਂਤੀ ਲਈ ਅਸੀਂ ਲੜਾਂਗੇ ਵੀ ਔਰ ਕੁਰਬਾਨੀਆਂ ਦੇਣ ਲਈ ਵੀ ਹਰ ਹਾਲੇ ਤੱਕ ਮੈਂ ਹਾਲੇ ਕੁਝ ਨਹੀਂ ਦੱਸ ਸਕਦਾ ਜੀ ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਵੀ ਜਾਂਚ ਕਰ ਰਹੇ ਹਾਂ ਹਲੇ ਤੱਕ ਜੋ ਇਹਦੀ ਪਰਸਨਲ ਇਹਦੀ ਜੇਬ ਚ ਜੋ ਕੁਝ ਮਿਲਿਆ ਆ ਉਹ ਸਾਰੀਆਂ ਚੀਜ਼ਾਂ ਲਿੰਕ ਹੋ ਰਹੀਆਂ ਪਰ ਤੁਹਾਗੇ ਤੋਂ ਲੋਕਾਂ ਨੂੰ ਪੈਨਿਕ ਆਪੀ ਮੈਸੇਜ ਦੇਣਾ ਨਹੀਂ ਲੋਕਾਂ ਨੂੰ ਬਿਲਕੁਲ ਕੋਈ ਘਬਰਾਉਣ ਦੀ ਲੋੜ ਨਹੀਂ ਆ ਜੀ ਅਸੀਂ ਜਿੰਨੇ ਵੀ ਪ੍ਰਾਣੇ ਜਿੰਨੇ ਵੀ ਪ੍ਰਾਣੇ ਇਦਾਂ ਦੇ ਅ ਕੋਈ ਵੀ ਇਸ਼ੂ ਖੜੇ ਹੋਏ ਸੀਗੇ ਸਾਰੇ ਪੰਜਾਬ ਪੁਲਿਸ ਨੇ ਟ੍ਰੇਸ ਕਰ ਲਿਆ ਸਾਰੇ ਪੰਜਾਬ ਚ ਟ੍ਰੇਸ ਹੋ ਚੁੱਕੇ ਆ। ਤੁਹਾਡੇ ਤੋਂ ਬਾਅਦ ਹੈਪੀ ਪਾਸ਼ੀਆਂ ਜੀਵਨ ਪੋਜੀ ਵੱਲੋਂ ਕਿੰਨੇ ਵਾਰੀ ਲਈ ਜਾਂਦੀ ਸੀ। ਅੱਛੀ ਅੱਛੀ ਗੱਲ ਬਾਤ ਹੀ ਹੁਣ ਉਸ ਪਹਿਲਾ ਕੇਸ ਆਇਆ। ਦੇਖੋ ਹੈਪੀ ਪਾਸ਼ੀਆਂ ਵੀ ਉਸ ਜਥੇਬੰਦੀ ਦਾ ਇੱਕ ਮੈਂਬਰ ਆ। ਹੋਰ ਵੀ ਮੈਂਬਰ ਹੈਗੇ ਆ ਜਿੱਦਾਂ ਹੁਣ ਪਿੱਛੇ ਜੇ ਮਨੂ ਗਵਾਨ ਵੀ ਸੀਗਾ ਜੀ ਰਿੰਦਾ ਹੈ। ਉਸ ਤੋਂ ਕਈ ਮੈਂਬਰ ਹੈਗੇ ਆ ਜਿਹੜੇ ਬਾਹਰ ਬੈਠੇ ਇਸ ਚੀਜ਼ ਨੂੰ ਚਲਾ ਰਹੇ ਆ। ਤੋ ਸਾਰਿਆਂ ਦੇ ਅਸੀਂ ਜਿਹੜੇ ਲੋਕਲ ਮੋਡਿਊਲ ਆ ਸਾਰੇ ਸਾਡੇ 100% ਕੇਸਸ ਸਟ੍ਰੈਸ ਹੋ ਚੁੱਕੇ ਆ ਇਹ ਵੀ ਅਸੀਂ ਫੌਰ ਛੇਤੀ ਕਰ ਲਾਂਗੇ ਹਲੇ ਤਾਂ ਇਨੀਸ਼ੀਅਲੀ ਕੁਝ ਨਹੀਂ ਤੁਹਾਨੂੰ ਦੱਸ ਸਕਦੇ ਜੀ ਮੈਂ ਹਲੇ ਦੇ ਬਾਰੇ ਕੁਝ ਨਹੀਂ ਦੱਸ ਸਕਦਾ ਠੀਕ ਹੈ ਜੀ ਸਰ ਕੀ ਮਾਮਲਾ ਸਾਰਾ ਜੀ ਦੇਖੋ ਜੀ ਸਾਨੂੰ ਸਵੇਰੇ ਵੈਲਰੇਸ਼ਨ ਆਂਦੀ ਹੈ ਵੈਲਪਿਸ਼ਕਰ ਹੋਇਆ ਹੈ ਬੰਦੇ ਤੇ ਇੰਜਰੀ ਹੋਈ ਹੈ ਸਾਡੀਆਂ ਤੁਰੰਤ ਪੁਲਿਸ ਦੀਆਂ ਗੱਡੀਆਂ ਕਿਤੇ ਪਹੁੰਚੀਆਂ ਤੇ ਮੌਕੇ ਤੇ ਪਹੁੰਚ ਕੇ ਜਦੋਂ ਅਸੀਂ ਦੇਖਿਆ ਇਹ ਸਾਡੀ ਪੁਰਾਣੀ ਇਨਵੈਸਟੀਗੇਸ਼ਨ ਵੀ ਇਦਾਂ ਸਾਹਮਣੇ ਆਇਆ ਸੀਗਾ ਕਿ ਇਹ ਜਿਹੜਾ ਬੰਦਾ ਹੈ ਸਾਨੂੰ ਸ਼ੱਕ ਹੈ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਇਹ ਚੁੱਕਣ ਆਇਆ ਸੀਗਾ ਜਿਹੜੀ ਐਕਸਪਲੋਸਿਵ ਕਨਸਾਈਨਮੈਂਟ ਸੀਗੀ ਡਿਊ ਟੂ ਮਿਸਹੈਂਡਲਿੰਗ ਉਹਦੀ ਜਿਵੇਂ ਉੱਥੇ ਇਹ ਬਲਾਸਟ ਹੋਇਆ ਤੇ ਉਹਦੀ ਜਿਹੜੀ ਬੋਡੀ ਨੂੰ ਇੰਜਰੀਜ਼ ਆਈਆਂ ਉਹਦੇ ਫੇਸ ਤੇ ਤੇ ਉਹਦੇ ਹੈਂਡਸ ਤੇ ਲੈਗਸ ਤੇ ਕਾਫੀ ਜ਼ਿਆਦਾ ਇੰਜਰੀਜ਼ ਨੇ ਬਾਕੀ ਸਾਡੀ ਐਫਐਸਐਲ ਦੀ ਟੀਮ ਹੈ ਜਿਹੜੀ ਔਨ ਦਾ ਵੇ ਹੈ ਤੇ ਸਾਨੂੰ ਇਹੀ ਸ਼ੱਕ ਹੈ ਕਿ ਇਹ ਬੰਦਾ ਜਿਹੜਾ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀ ਸਾਡਾ ਦੋਸ਼ੀ ਸੀਗਾ ਤੇ ਇਹਦੇ ਇਹ ਇੰਜਰੀਜ਼ ਹੋਈਆਂ ਨੇ ਸਰ ਪਤਾ ਲੱਗ ਰਿਹਾ ਕੋਈ ਪੁਲਿਸ ਮੁਲਾਜ਼ਮ ਦੇ ਘਰ ਇਹ ਗ੍ਰੇਨੇਡ ਸੁੱਟਣ ਆਇਆ ਸੀ ਨਹੀਂ ਜੀ ਇਦਾਂ ਦੀ ਇਹ ਸਾਰੀਆਂ ਅਫਵਾਹਾਂ ਨੇ ਮੈਂ ਤੁਹਾਨੂੰ ਦੱਸ ਦਿੰਨਾ ਚਾਹੁੰਦਾ ਕਿ ਸਾਨੂੰ ਇਦਾਂ ਦੀ ਕੋਈ ਵੀ ਇਨਫੋਰਮੇਸ਼ਨ ਹੋਏਗੀ ਅਸੀਂ ਤੁਹਾਨੂੰ ਦੱਸ ਦਾਂਗੇ ਇਹ ਸੀਗਾ ਕਿ ਇਹ ਕਨਸਾਈਨਮੈਂਟ ਰਿਟਰੀਵ ਜ਼ਰੂਰ ਕਰਨ ਆਇਆ ਸੀ ਇਹ ਸੀਗਾ ਦੋਸ਼ੀ ਹੀ ਸਾਡੇ ਸ਼ੱਕ ਦੇ ਮੁਤਾਬਕ ਤੇ ਅਸੀਂ ਇਹਨੂੰ ਵੈਰੀਫਾਈ ਵੀ ਕਰ ਰਹੇ ਹਾਂ ਬਹੁਤ ਜਲਦੀ ਅਸੀਂ ਤੁਹਾਡੇ ਸਾਹਮਣੇ ਜਿਹੜੀ ਸਾਰੀਆਂ ਡਿਟੇਲਸ ਨੇ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਕੱਲਾ ਆਇਆ ਜਾਂ ਫਿਰ ਇਹਨਾਂ ਨਾਲ ਹੋਰ ਵੀ ਕੋਈ ਸਾਥ ਕਰ ਇਕੱਲਾ ਹੀ ਬੰਦਾ ਸੀਗਾ ਜਿਹਦੇ ਇੰਜਰੀਜ਼ ਹੋਈਆਂ ਨੇ ਜਿੰਨੇ ਵੀ ਇਹਦੇ ਸਾਥੀ ਨੇ ਅਸੀਂ ਉਹ ਸਾਰੇ ਹੀ ਜਿਹੜੇ ਲੱਭ ਕੇ ਅਸੀਂ ਤੁਹਾਨੂੰ ਦੱਸਾਂਗੇ ਪਤਾ ਨਹੀਂ ਕਿਹੜਾ ਏਰੀਆ ਕਿੱਲਾ ਹੈਗਾ ਜੀ ਇਹ ਆ ਗਿਆ ਜਾਂ ਅਸੀਂ ਕਰ ਰਹੇ ਹਾਂ ਜੀ ਇਹਦੀ ਪਛਾਣ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਵੀ ਪਛਾਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡੀਆਂ ਟੀਮਜ਼ ਆਲਰੇਡੀ ਜਿਹੜੀ ਇੱਥੇ ਏਰੀਆ 'ਚ ਟੈਕਨੀਕਲੀ ਸਾਡੀਆਂ ਟੀਮਜ਼ ਐਕਟਿਵੇਟ ਹੋ ਗਈਆਂ ਨੇ ਸਾਡਾ ਜਿਹੜਾ ਵੀ ਹੈਗਾ ਇਹ ਬੰਦਾ ਕਿੱਥੋਂ ਆਇਆ ਸੀਗਾ ਕੀ ਇਹਨਾਂ ਦੇ ਸਾਥੀ ਸੀਗੇ ਕੀ ਇਹਨਾਂ ਦੀ ਮਨਸ਼ਾ ਸੀਗੀ ਅਸੀਂ ਸਾਰੀ ਤੁਹਾਨੂੰ ਬਹੁਤ ਹੀ ਜਲਦੀ ਕਲੀਅਰ ਕਰ ਦਾਂਗੇ ਸਰ ਬੰਦੇ ਡੈਥ ਹੋ ਗਈ ਜਾਂ ਬੰਦਾ ਠੀਕ ਹੈ ਇਹਨੂੰ ਹਸਪੀਟਲ ਲੈ ਕੇ ਜਾਇਆ ਜਾ ਚੁੱਕਾ ਹੈ ਅਸੀਂ ਥੋੜੀ ਦੇਰ ਬਾਅਦ ਫਿਰ ਤੁਹਾਨੂੰ ਅਪਡੇਟ ਲੈ ਕੇ ਦੱਸਾਂਗੇ ਕਿ ਇਹ ਬੰਦੇ ਦੀ ਡੈਥ ਹੋ ਗਈ ਹੈ ਜਾਂ ਬਚਾ ਹੈ ਸਰ ਏਰੀਆ ਕਿਹੜਾ ਹੈਗਾ ਜੀ ਜਿੱਥੇ ਕਿਨਾਂ ਮੈਂ ਇਹ ਹੈਗਾ ਜੀ ਪਿੰਡ ਨਸ਼ਹਿਰਾ ਹੈਗਾ ਇਹ ਥਾਣਾ ਕੰਬੋ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਇਹ ਏਰੀਆ ਸੇ ਠੀਕ ਹੈ ਇਹ ਅਬੈਂਡਨੈਂਟ ਏਰੀਆ ਹੈਗਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਇਹ ਅਬੈਂਡਨਡ ਏਰੀਆ ਹੈ ਸਾਡੀਆਂ ਪ੍ਰਾਣੀਆਂ ਜਿਹੜੀਆਂ ਪੁੱਛ ਕੇ ਚ ਇਹ ਸਾਹਮਣੇ ਆਇਆ ਹੈ ਕਿ ਇਦਾਂ ਦੇ ਜਿਹੜੇ ਐਂਟੀ-नेशਨਲ 엘িমੈਂਟਸ ਨੇ ਜਨਰਲੀ ਜਿਹੜੀਆਂ ਕਨਸਾਈਨਮੈਂਟਸ ਇਹਨਾਂ ਨੂੰ ਜਿਹੜੇ ਪਾਕਿਸਤਾਨ ਸਪਾਂਸਰਡ ਜਿਹੜੇ ਆਈਐਸਆਈ ਵੱਲੋਂ ਜਿਹੜੀ دہشت ਫਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਉਹ ਇਦਾਂ ਦੇ ਅਬੈਂਡਨਡ ਏਰੀਆ ਸੀ ਇਹ ਪਿਕਅਪ ਤੇ ਡ੍ਰੌਪ ਸਪਾਟਸ ਹੁੰਦੇ ਨੇ ਤੇ ਇਹ ਬੰਦਾ ਪਿਕ ਕਰਨ ਆਇਆ ਸੀਗਾ ਉਤੋਂ ਚੱਕਣ ਆਇਆ ਸੀਗਾ ਕਨਸਾਈਨਮੈਂਟ ਤੇ ਇਹਦੇ ਜਦੋਂ ਇਹ ਤੋਂ ਹੈਂਡਲ ਨਹੀਂ ਹੋਈ ਉਹ ਜਿਹੜੀ ਵੀ ਐਕਸਪਲੋਸਿਵ ਚੀਜ਼ ਸੀਗੀ ਇਹ ਬਲਾਸਟ ਅਸਰ ਦੇਖਣ ਅਸੀਂ ਗੱਲ ਕਰੀਏ ਲੋਕ ਆਪਣੇ ਘਰਾਂ ਤੋਂ ਬਾਹਰ ਆ ਚੁੱਕੇ ਨੇ ਉਹਨਾਂ ਨੂੰ ਕੀ ਘਬਰਾ ਜਾਂਦੇ ਨਹੀਂ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ ਜੀ ਪੁਲਿਸ ਇਜ਼ ਔਨ ਦਾ ਜੌਬ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਬੰਦਾ ਜਿਹੜਾ ਸੀਗਾ ਇਹ ਕਨਸਾਈਨਮੈਂਟ ਰਿਟਰੀਵ ਕਰਨ ਆਇਆ ਸੀਗਾ ਜੋ ਵੀ ਸੀਗਾ ਅਸੀਂ ਪੂਰੀ ਤੈਕੀਕਾਤ ਕਰਕੇ ਤੁਹਾਡੇ ਕੋਲ ਦੱਸ ਦਾਂਗੇ ਲੋਕਾਂ ਨੂੰ ਘਬਰਾਉਣ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਇਹ ਤੁਸੀਂ ਦੇਖੋਗੇ ਇਹ ਅਬੈਂਡੰਟ ਏਰੀਆ ਸੀਗਾ ਇਦਾਂ ਦੀ ਕੋਈ ਵੀ ਕਿਸੇ ਦੀ ਵੀ ਮਨਸ਼ਾ ਇਹ ਦੇਖ ਨਹੀਂ ਰਹੀ ਹੈ ਸਾਨੂੰ ਕੋਈ ਵੀ ਅਦਾਵ ਐਂਗਲ ਨਹੀਂ ਲੱਗ ਰਹੀ ਮੇਰੇ ਕਦੇ ਜਾਂਚ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ ਜੀ ਇਸ ਮਾਮਲੇ ਬਿਲਕੁਲ ਜ਼ਰੂਰ ਕਰਾਂਗੇ ਜੀ ਜਿਵੇਂ ਤੁਹਾਨੂੰ ਦੱਸਿਆ ਇਹਨਾਂ ਦੇ ਜਿਹੜੇ ਸਾਥੀ ਨੇ ਉਹ ਵੀ ਅਸੀਂ ਕਰਾਂਗੇ ਆਈਡੈਂਟੀਫਾਈ ਇਹਨਾਂ ਦੀ ਜਿਹੜੀ ਮਨਸ਼ਾ ਸੀਗੀ ਉਹ ਵੀ ਆਈਡੈਂਟੀਫਾਈ ਕਰਕੇ ਅਸੀਂ ਤੁਹਾਨੂੰ ਬੜੀ ਜਲਦੀ ਇਹਦੇ ਬਾਰੇ ਦੱਸਾਂਗੇ ਕੀ ਕੋਈ شناخت ਹੋਈ ਕਿ ਇਹ ਕੌਣ ਸੀ ਕਿਥੋਂ ਦਾ ਇਹ ਅਸੀਂ ਕਰ ਰਹੇ ਹਾਂ ਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਜਿਹੜੇ ਆਸ-ਪਾਸ ਇਹਦੇ ਪਿੰਡਾ ਸੀਗੇ ਸਾਡੀਆਂ ਟੀਮਸ ਵੈਰੀਫਾਈ ਕਰ ਰਹੀਆਂ ਨੇ ਕਿ ਕੋਈ ਬੰਦਾ ਜਿਹੜਾ ਜਿਹੜਾ ਸ਼ਖਸ ਹੈ ਮਿਸਿੰਗ ਹੈ ਜਾਂ ਜਿਹੜਾ ਬੜੀ ਦੇਰ ਤੋਂ ਪਘੋੜਾ ਹੈ ਕੋਈ ਜਿਹੜਾ ਅਕਿਊਜ਼ਡ ਹੋਵੇ ਕ੍ਰਿਮਨਲ ਬੰਦਾ ਹੋਵੇ ਅਸੀਂ ਸਾਰੀ ਇਹ ਜਿਹੜੀ ਛਾਨਬੀਨ ਹੈ ਇਹ ਚੱਲ ਰਹੀ ਹੈ ਠੀਕ ਹੈ ਕਿੱਥੇ ਕਿੱਥੇ ਪਹੁੰਚਿਆ ਇੱਥੇ 30 ਚ ਚਣ ਵਾਲੀ ਗੱਲ ਹੈ ਜੀ ਬਿਲਕੁਲ ਉਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਇਹ ਅਬੈਂਡੰਟ ਦਾ ਇਲਾਕਾ ਹੈ ਸਾਨੂੰ ਇਦਾਂ ਦੀ ਜਿਹੜੀਆਂ ਪਹਿਲਾਂ ਵੀ ਸਾਡੇ ਕੋਲ ਜਿਹੜੀਆਂ ਆਈਆਂ ਨੇ ਇਨਫੋਰਮੇਸ਼ਨ ਸਾਡੀਆਂ ਪੁੱਛਲੀਆਂ ਜਿਹੜੀਆਂ ਤਪੀਸ਼ਾਂ ਨੇ ਉਹਦੇ ਚ ਇੰਨਾ ਹੀ ਸਾਹਮਣੇ ਆਇਆ ਹੈ ਜੀ ਇਹ ਜਿਹੜਾ ਅਬੈਂਡੰਟ ਸਪੌਟਸ ਤੇ ਜਾ ਕੇ ਬੰਦੇ ਰੱਖ ਦਿੰਦੇ ਸੀਗੇ ਇਹ ਜਿਹੜੇ ਮਾੜੇ ਅਨਸਰ ਸੀਗੇ ਉਹਨਾਂ ਨੂੰ ਚੁੱਕਦੇ ਸੀਗੇ ਕਨਸਾਈਨਮੈਂਟਸ ਨੂੰ ਇਹਦਾ ਵੀ ਸਾਨੂੰ ਸ਼ੱਕ ਹੈ ਇਹਨੇ ਚੁੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਮਿਸਐਂਡ ਲੋਕੇ ਇਹ ਬਲਾਸਟ ਠੀਕ ਹੈ ਠੀਕ ਹੈ ਜੀ